ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਭੈਣਾਂ ਦੇ ਬੁਟੀਕ ਤੇ ਨਵੀਂ ਕਲੈਕਸ਼ਨ ਦੇ ਨਾਲ। ਤੇ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਔਰ ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰ ਲਿਆ ਕਰੋ। ਬੈਲ ਆਈਕਨ ਪ੍ਰੈਸ ਕਰੋਗੇ ਤਾਂ ਹੀ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਹੀ ਟਾਈਮ ਤੇ ਪਹੁੰਚੇਗੀ, ਠੀਕ ਹੈ ਜੀ। ਸਕਰੀਨ ਉੱਪਰ WhatsApp number show ਹੋ ਰਿਹਾ। ਅਗਰ ਤੁਹਾਨੂੰ ਕੋਈ ਡਾਊਟ ਲੱਗਦਾ, ਤੁਹਾਡੇ ਦਿਲ ਵਿੱਚ ਕੋਈ ਗੱਲ ਹੁੰਦੀ, ਤੁਸੀਂ ਮੈਨੂੰ ਵੌਇਸ ਮੈਸੇਜ ਭੇਜ ਦਿਆ ਕਰੋ। ਅਗਰ ਜਦੋਂ ਤੁਸੀਂ ਕਾਲ ਕਰਨਾ ਚਾਹੁੰਦੇ, ਇੱਕ ਵਾਰੀ ਮੈਸੇਜ ਕਰ ਲਿਆ ਕਰੋ। ਅਗਰ ਕਾਲ ਕਰਦੇ ਵੀ ਹੋ ਤਾਂ ਜਦੋਂ ਫੋਨ ਮੇਰੇ ਹੱਥ 'ਚ ਹੁੰਦਾ, ਮੈਂ ਨਾਲ ਦੀ ਨਾਲ ਤੁਹਾਡੀ ਕਾਲ ਜਿਹੜੀ ਪਿਕ ਕਰ ਲੈਣੀ ਆ। ਕਾਫੀ ਸਾਰੀਆਂ ਭੈਣਾਂ ਦੀ ਇਹੀ ਕੰਪਲੇਨ ਹੁੰਦੀ ਹੈ ਵੀ ਦੀਦੀ, ਅਸੀਂ ਜਦੋਂ ਵੀ ਕਿਸੇ ਹੋਰ ਬੁਟੀਕ ਤੇ ਮੈਂ ਗੱਲ ਕਰਦੇ ਜਾਂ ਮੈਸੇਜ ਕਰਦੇ ਤਾਂ ਸਾਨੂੰ ਉਹੀ ਕਹਿੰਦੇ ਨੇ ਵੀ ਪਲੀਜ਼ ਫੋਨ ਨਾ ਕਰਿਆ ਕਰੋ। ਦੇਖੋ ਜੀ, ਕੰਮ ਸ਼ੁਰੂ ਕੀਤਾ, ਇਹਦੇ ਵਿੱਚ ਫੋਨ ਕਾਲ ਵੀ ਆਣਗੇ, ਮੈਸੇਜ ਵੀ ਆਣਗੇ ਔਰ ਸਾਨੂੰ ਰਿਪਲਾਈ ਕਰਨਾ ਪਏਗਾ, ਚਾਹੇ ਉਹ ਫੋਨ ਕਾਲ ਹੈ, ਚਾਹੇ ਉਹ ਮੈਸੇਜ ਨੇ, ਠੀਕ ਹੈ ਜੀ। ਕੋਈ ਗੱਲ ਨਹੀਂ, ਅਗਰ ਤੁਹਾਨੂੰ ਕੋਈ ਡਾਊਟ ਲੱਗਦਾ, ਤੁਸੀਂ ਐਨੀ ਟਾਈਮ ਮੈਨੂੰ ਕਾਲ, ਐਨੀ ਟਾਈਮ ਤੁਸੀਂ ਮੈਸੇਜ ਕਰ ਸਕਦੇ ਹੋ। ਕਈ ਵਾਰ ਮੇਰੇ ਕੋਲ ਫੋਨ ਨਹੀਂ ਚੱਕਿਆ ਜਾਂਦਾ, ਕਈ ਵਾਰ ਮੈਂ ਬਾਹਰ ਹੁੰਦੀ ਹਾਂ, ਕਈ ਵਾਰ ਘਰ ਦੇ ਵਿੱਚ ਕੰਮ ਹੁੰਦੇ ਨੇ। ਤੁਸੀਂ ਸਾਰੇ ਸਮਝਦਾਰ ਹੋ ਜੀ। ਹਾਂ, ਤੁਹਾਨੂੰ ਪਤਾ ਬੁਟੀਕ ਦਾ ਕੰਮ ਵੀ ਹੋ ਗਿਆ, ਹਾਊਸ ਵਾਈਫ ਆ ਹਨਾ, ਤੇ ਘਰ ਦੇ ਵਿੱਚ ਆਪਣੀ ਫੈਮਿਲੀ ਵੀ ਦੇਖਣੀ ਹੁੰਦੀ ਹੈ ਔਰ ਤੁਹਾਨੂੰ ਸਾਰਿਆਂ ਨੂੰ ਜਿਹੜਾ ਰਿਪਲਾਈ ਵੀ ਕਰਨਾ ਹੁੰਦਾ। ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਰਿਪਲਾਈ ਸਮੇਂ ਸਿਰ ਕੀਤੇ ਜਾਣ। ਫਿਰ ਵੀ ਕਿਸੇ ਦਾ ਮੈਸੇਜ ਦਾ ਰਿਪਲਾਈ ਔਰ ਕਿਸੇ ਦਾ ਫੋਨ ਕਾਲ ਨਹੀਂ ਚੱਕਿਆ ਗਿਆ ਤਾਂ ਮੈਂ ਸੌਰੀ ਫੀਲ ਕਰਦੀ ਹਾਂ ਤੁਹਾਡੇ ਕੋਲ ਸਾਰਿਆਂ ਕੋਲੋਂ। ਤੇ ਚਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਅੱਜ ਵਾਲੇ ਸੂਟ ਵੀ ਬਹੁਤ ਸੋਹਣੇ ਨੇ ਜੀ। ਤੁਹਾਨੂੰ ਪਹਿਲਾਂ ਜਿਹੜੀਆਂ ਵੀਡੀਓ ਦਿੱਤੀਆਂ ਨੇ, ਸਾਰੀਆਂ ਗਰਮ ਸੂਟਾਂ ਦਿੱਤੀਆਂ, ਹੁਣ ਤੁਹਾਨੂੰ ਥੋੜਾ ਠੰਡੇ ਕਰੀਏ ਜੀ, ਕਿਉਂਕਿ ਕਾਫੀ ਜ਼ਿਆਦਾ ਮੈਨੂੰ ਲੱਗਦਾ ਗਰਮੀ ਲੱਗਣ ਲੱਗ ਗਈ ਹੋਣੀ ਗਰਮ ਸੂਟ ਪਾ ਕੇ। ਤੇ ਇਹ ਵਾਲੇ ਸੂਟ ਰਹਿਣਗੇ ਜੀ ਸ਼ਿਮਰ ਦੇ ਉੱਪਰ, ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਕਲਰ ਹੈ ਜੀ। ਪਹਿਲਾ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ। ਅੱਜ ਕੱਲ ਮੈਂ ਇਹ ਦੇਖ ਰਹੀ ਹਾਂ ਕਿ ਜਿੰਨੇ ਸੂਟ ਆਪਾਂ ਲਿਆ ਰਹੇ ਤੁਹਾਡੇ ਵਾਸਤੇ, ਉਹ 'ਚ ਮਹਿੰਦੀ ਔਰ ਮਸਟਰਡ ਸ਼ੇਡ ਜੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਇਹ ਵੀ ਤੁਸੀਂ ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ ਹੈ ਔਰ ਇਹਦੇ ਵਿੱਚ ਦੇਖੋ ਹਲਕੀ ਸ਼ਾਈਨ ਹੈ ਜੀ ਫੈਬਰਿਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਮੈਨੂੰ ਲੱਗਦਾ ਵੀਡੀਓ ਦੇ ਵਿੱਚ ਪ੍ਰੋਪਰ ਦਿਖ ਰਿਹਾ ਹੋਣਾ। ਤੇ ਇਸੇ ਤਰੀਕੇ ਨਾਲ ਇਹਦੇ ਵਿੱਚ ਹਲਕੀ ਸ਼ਾਈਨ ਹੈ, ਬਟ ਇਹ ਉਹ ਵਾਲੀ ਸ਼ਾਈਨ ਹੈ ਕਿ ਜਿਹੜੀ ਤੁਹਾਡੀਆਂ ਅੱਖਾਂ ਨੂੰ ਨਹੀਂ ਚੁੱਭਦੀ ਹੈਗੀ। ਇਹ ਉਹ ਸ਼ਾਈਨ ਹੈ ਜਿਹੜੀ ਤੁਹਾਡੀ ਅੱਖਾਂ ਨੂੰ ਵਧੀਆ ਲੱਗਦੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਸ਼ਾਈਨ ਹੈ ਜੀ ਔਰ ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੋਏਗਾ। ਇਹਦੇ ਨਾਲ ਹੈਗੀ ਜੀ ਮਸ਼ਲੀਨ ਦੀ ਬਾਟਮ, ਬਾਟਮ ਜਿਹੜੀ ਢਾਈ ਮੀਟਰ ਦੀ ਰਹੇਗੀ, ਸ਼ਰਟ ਵੀ ਢਾਈ ਮੀਟਰ ਦੀ ਰਹੇਗੀ ਔਰ ਬਹੁਤ ਹੀ ਸੋਹਣਾ ਜਿਹੜਾ ਫੈਬਰਿਕ ਰਹੇਗਾ, ਬਹੁਤ ਹੀ ਲਾਈਟ weight fabric ਹੈ ਜੀ ਇਹ। ਇਸ ਤਰੀਕੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਜਿਹੜਾ ਹੈ ਕਰ ਸਕਦੇ ਹੋ। ਸਕਰੀਨਸ਼ਾਟ ਥੋੜਾ ਆਰਾਮ ਨਾਲ ਲਿਆ ਕਰੋ ਜੀ, ਕਈ ਵਾਰ ਤੁਸੀਂ ਚੱਲਦੀ ਵੀਡੀਓ ਸਕਰੀਨਸ਼ਾਟ ਲੈਂਦੇ ਹੋ ਤਾਂ ਉਹਦੀ ਪ੍ਰੋਪਰ ਜਿਹੜੀ ਵੀ ਫੋਟੋ ਦੀ ਕਲੀਅਰਿਟੀ ਉਹ ਨਹੀਂ ਆਉਂਦੀ ਹੈਗੀ, ਫਿਰ ਕਲਰ ਦਾ ਡਿਜ਼ਾਈਨ ਦਾ ਪਤਾ ਨਹੀਂ ਲੱਗਦਾ। ਇਹ ਰਹੇਗਾ ਜੀ ਅੱਜ ਦੀ ਕਲੈਕਸ਼ਨ ਦਾ ਆਪਣਾ ਫਸਟ ਸੂਟ। ਦਿਖਾਉਂਦੇ ਆ ਤੁਹਾਨੂੰ ਇਹਦੇ ਵਿੱਚ ਕਲਰ ਔਰ ਡਿਜ਼ਾਈਨ। ਲੋ ਜੀ, ਅਗਲਾ ਕਲਰ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੋਹਣਾ ਕਲਰ, ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ। ਅਗਰ ਮੈਂ ਗੱਲ ਕਰਾਂ ਫੈਬਰਿਕ ਦੀ ਔਰ ਕਲਰ ਦੀ ਤਾਂ ਬਹੁਤ ਸੋਹਣੇ ਕਲਰ ਔਰ ਬਹੁਤ ਸੋਹਣਾ ਫੈਬਰਿਕ ਹੈ ਜੀ। ਚੈੱਕ ਕਰ ਸਕਦੇ ਹੋ ਬਾਟਮ, ਲਾਈਟ ਮਹਿਰੂਨ ਕਲਰ ਰਹੇਗਾ ਜੀ, ਮਸਲੀਨ ਦੀ ਬਾਟਮ ਰਹੇਗੀ, ਸ਼ਿਮਰ ਦੇ ਉੱਪਰ ਜਿਹੜੀ ਸ਼ਰਟ ਰਹੇਗੀ। ਔਰ ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਜੋ ਵੀ ਫੈਬਰਿਕ ਹੋਊਗਾ ਉਹਦੇ ਉੱਪਰ ਸਟੈਂਪ ਵਗੈਰਾ ਲੱਗੀ ਹੁੰਦੀ ਹੈ, ਠੀਕ ਹੈ ਜੀ। ਬਿਨਾਂ ਸਟੈਂਪ ਤੋਂ ਕੋਈ ਵੀ ਤੁਹਾਨੂੰ ਫੈਬਰਿਕ ਨਹੀਂ ਮਿਲੇਗਾ। ਜਿਹੜਾ ਕੋਈ ਸਟੈਂਪ ਤੋਂ ਬਿਨਾਂ ਫੈਬਰਿਕ ਹੋਏਗਾ, ਉਹਦੇ ਪ੍ਰਾਈਸ ਘੱਟ ਹੁੰਦੇ ਆ, ਉਹਦੀ ਸਾਡੀ ਕੋਈ ਗਾਰੰਟੀ ਨਹੀਂ ਹੋਏਗੀ, ਠੀਕ ਹੈ ਜੀ। ਇਹਨਾਂ ਸਾਡੇ ਕੱਪੜਿਆਂ ਦੀ ਗਾਰੰਟੀ, ਵੈਸੇ ਤਾਂ ਗਾਰੰਟੀ ਕਹਿੰਦੇ ਅੱਜ ਕੱਲ੍ਹ ਇਨਸਾਨ ਦੀ ਨਹੀਂ ਹੈਗੀ, ਚਲੋ ਆਪਾਂ ਫਿਰ ਵੀ ਤੁਹਾਨੂੰ ਕਹਿ ਦਿੰਦੇ ਆ ਕਿ ਸਾਡੇ ਜਿਹੜੇ ਕੱਪੜੇ ਨੇ ਬਹੁਤ ਹੀ ਜ਼ਿਆਦਾ ਸੋਹਣੇ ਫੈਬਰਿਕ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੋਏਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਸਕਰੀਨਸ਼ਾਟ ਥੋੜਾ ਆਰਾਮ ਨਾਲ ਲਿਆ ਕਰੋ, ਕਿਉਂਕਿ ਕਲਰ ਦਾ ਔਰ ਡਿਜ਼ਾਈਨ ਦਾ ਜਿਹੜਾ ਪਤਾ ਲੱਗ ਸਕੇ, ਕਿਉਂਕਿ ਕਾਫੀ ਵਾਰ ਇਹ ਹੁੰਦਾ ਡਿਜ਼ਾਈਨ ਸਾਰੇ ਸੇਮ ਹੁੰਦੇ, ਕਲਰ ਅਲੱਗ-ਅਲੱਗ ਹੁੰਦੇ ਆ, ਫਿਰ ਕਈ ਵਾਰ ਪ੍ਰੋਪਰ ਜਿਹੜਾ ਐਗਜ਼ੈਕਟ ਕਲਰ ਜਿਹੜਾ ਨਹੀਂ ਪਤਾ ਲੱਗਦਾ। ਤੇ ਇਹ ਸੀ ਆਪਣੀ ਕਲੈਕਸ਼ਨ ਦਾ ਅੱਜ ਦਾ ਦੂਸਰਾ ਸੂਟ। ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਹੋਏ ਆ ਜੀ। Wow, so beautiful colour, black colour, wow. ਔਰ ਇਹਦੇ ਵਿੱਚ ਪਰਪਲ ਕਲਰ ਵੀ ਹੈਗਾ ਜੀ। ਆਪਾਂ ਵੀ ਥੋੜੇ ਜਿਹੇ ਨਾ ਨਵੇਂ ਤਰੀਕੇ ਨਾਲ ਥੋੜਾ ਬੋਲ ਕੇ ਦੇਖ ਲਈਏ। ਤੇ ਖੁਸ਼ੀ ਉਦੋਂ ਹੁੰਦੀ ਹੈ ਕਿ ਜਦੋਂ ਆਪਣੇ ਸੂਟ ਕਸਟਮਰ ਕੋਲ ਪਹੁੰਚਦੇ। ਵੈਸੇ ਤਾਂ ਮੇਰਾ ਕਸਟਮਰ ਕਹਿਣ ਨੂੰ ਦਿਲ ਹੀ ਨਹੀਂ ਕਰਦਾ, ਕਿਉਂਕਿ ਜਿੰਨਾ ਕੋਲ ਸੂਟ ਜਾਂਦੇ ਆ ਉਹਨਾਂ ਨਾਲ ਜਦੋਂ ਗੱਲ ਹੋ ਜਾਂਦੀ ਤਾਂ ਫਿਰ ਫੈਮਿਲੀ ਮੈਂਬਰ ਵਾਂਗੂ ਲੱਗਣ ਲੱਗ ਜਾਂਦੇ ਆ ਜੀ। ਤੇ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਿਹੜਾ ਰਿਸ਼ਤਾ ਆਪਣਾ ਬਣਿਆ ਫੈਮਿਲੀ ਦਾ ਤੇ ਉਹ ਇਸੇ ਤਰੀਕੇ ਨਾਲ ਬਣਿਆ ਰਹੇ। ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਡਿਜ਼ਾਈਨ ਚੈੱਕ ਕਰੋ ਔਰ ਇਹਦੇ ਵਿੱਚ ਤੁਸੀਂ ਸੈਲਫ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸੈਲਫ ਪ੍ਰਿੰਟ ਹੈ ਜੀ। ਇਹਦੇ ਨਾਲ ਰਹੇਗੀ ਜੀ ਸ਼ਰਟ ਔਰ ਇਹ ਵਾਲੀ ਰਹੇਗੀ ਬਾਟਮ ਜੀ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਜਿਹੜਾ ਫੈਬਰਿਕ ਹੈ ਔਰ ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਜਿਹੜਾ ਸਟੱਫ ਰਹੇਗਾ। ਇਹ ਵਾਲੀ ਬਾਟਮ ਜਿਹੜੀ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੀ ਜਾਓ ਜੀ। ਸ਼ਿਮਰ ਦੇ ਉੱਪਰ ਸ਼ਰਟ ਰਹੇਗੀ ਜੀ, ਮਸਲੀਨ ਦੀ ਬਾਟਮ ਰਹੇਗੀ ਔਰ ਇਹ ਵੀ ਮਸਲੀਨ ਦੀ ਬਾਟਮ ਹੈ ਜੀ। ਇਹ ਵੀ ਬਹੁਤ ਸੋਹਣੀ ਸੈਲਫ ਪ੍ਰਿੰਟਿੰਗ ਦੇ ਵਿੱਚ ਹੈ ਜੀ। ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੀ ਜਾਓ। ਪਲੀਜ਼ ਵੀਡੀਓ ਦੇ ਉਹਦੇ WhatsApp ਤੇ ਅਲੱਗ ਤੋਂ ਫੈਬਰਿਕ ਬਾਰੇ ਨਾ ਪੁੱਛਿਆ ਕਰੋ, ਫੈਬਰਿਕ ਬਾਰੇ ਤੁਹਾਨੂੰ ਸਾਰਾ ਦੱਸਿਆ ਹੋਇਆ ਜੀ। ਸ਼ਿਮਰ ਦਾ ਫੈਬਰਿਕ ਸ਼ਰਟ ਰਹੇਗੀ, ਮਸਲੀਨ ਦੀ ਬਾਟਮ ਰਹੇਗੀ, ਢਾਈ ਮੀਟਰ ਦੀ ਸ਼ਰਟ ਰਹੇਗੀ ਔਰ ਢਾਈ ਮੀਟਰ ਦੀ ਹੀ ਬਾਟਮ ਰਹੇਗੀ ਜੀ। ਉੱਪਰ ਜਿਹੜੇ ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਦੁਪੱਟਾ ਹੋ ਰਿਹਾ, ਵਿਦਆਊਟ ਸਟਿਚਿੰਗ ਹੋ ਰਿਹਾ, ਠੀਕ ਹੈ। ਤੇ ਲਓ ਜੀ, ਬਹੁਤ ਹੀ ਸੋਹਣਾ ਕਲਰ ਮਜੰਟਾ ਕਲਰ, ਵਾਓ, ਬਹੁਤ ਹੀ ਜ਼ਿਆਦਾ ਸੋਹਣਾ ਮਜੰਟਾ ਕਲਰ, ਬਹੁਤ ਹੀ ਜ਼ਿਆਦਾ, ਔਰ ਫੈਬਰਿਕ ਇੰਨਾ ਸੌਫਟ ਹੈ ਨਾ, ਪੁੱਛੋ ਹੀ ਨਾ। ਤੇ ਇਹਦੇ ਨਾਲ ਰਹੇਗੀ ਜੀ ਪਲੇਨ ਮਸਲੀਨ ਦੀ ਬਾਟਮ। ਬਹੁਤ ਜ਼ਿਆਦਾ ਸੋਹਣੇ ਸੂਟ ਤੁਹਾਡੇ ਰੈਡੀ ਹੋਣਗੇ, ਲੇਸਿਸ ਵਗੈਰਾ ਲਗਾ ਕੇ ਜਦੋਂ ਆਪਾਂ ਇਹਨੂੰ ਡਿਜ਼ਾਈਨ ਕਰਾਂਗੇ, ਬਹੁਤ ਸੋਹਣੀ ਇਹਨਾਂ ਦੀ ਲੁੱਕ ਬਣ ਕੇ ਆਏਗੀ। ਦੁਪੱਟਾ ਤੁਸੀਂ ਦੱਸ ਸਕਦੇ ਹੋ ਸਾਨੂੰ ਵੀ ਕਿਸ ਤਰੀਕੇ ਦਾ ਦੁਪੱਟਾ ਤੁਸੀਂ ਲਾਈਕ ਕਰਦੇ ਹੋ, ਅਸੀਂ ਉਹ ਵਾਲਾ ਦੁਪੱਟਾ ਤੁਹਾਨੂੰ ਨਾਲ ਡਾਈ ਕਰਵਾ ਕੇ ਪ੍ਰੋਪਰ ਤਰੀਕੇ ਨਾਲ ਰੈਡੀ ਕਰਵਾ ਕੇ ਲੇਸਿਸ ਵਗੈਰਾ ਲਗਾ ਕੇ ਫਿਰ ਤੁਹਾਨੂੰ ਦੁਪੱਟਾ ਆਪਾਂ ਜਿਹੜਾ ਨਾਲ ਰੈਡੀ ਕਰਕੇ ਦੇਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਪਲੀਜ਼ ਅਲੱਗ ਤੋਂ ਫੈਬਰਿਕ ਬਾਰੇ ਨਾ ਪੁੱਛਿਆ ਕਰੋ, ਮੈਂ ਬਾਰ-ਬਾਰ ਕਹਿ ਰਹੀ ਹਾਂ। ਅਗਰ ਕੁਝ ਅਰਜੈਂਟ ਹੁੰਦਾ ਮੈਨੂੰ ਵੌਇਸ ਮੈਸੇਜ ਜ਼ਰੂਰ ਕਰ ਦਿਆ ਕਰੋ। ਅਗਰ ਮੈਂ ਫੋਨ ਤੁਹਾਡਾ ਨਹੀਂ ਉਠਾਇਆ ਤਾਂ ਮੈਨੂੰ ਨਾਲ ਦੀ ਨਾਲ ਤੁਸੀਂ ਵੌਇਸ ਮੈਸੇਜ ਭੇਜ ਦਿਆ ਕਰੋ।
ਕਈ ਵਾਰ ਫੋਨ ਮੇਰੇ ਕੋਲ ਨਹੀਂ ਹੁੰਦਾ ਜੀ, ਛੋਟੀ ਭੈਣ ਕੋਲ ਹੁੰਦਾ, ਗਗਨ ਕੋਲ ਹੁੰਦਾ, ਤਾਂ ਉਹ ਜਿਹੜਾ ਵੌਇਸ ਮੈਸੇਜ ਸੁਣ ਕੇ ਫਿਰ ਮੈਨੂੰ ਦੱਸ ਦਿੰਦੀ ਕਿ ਇਹ ਵਾਲਾ ਮੈਸੇਜ ਆਇਆ ਵੀ ਕੀ ਰਿਪਲਾਈ ਕਰਨਾ ਉਹਨਾਂ ਨੂੰ, ਕਿਉਂਕਿ ਗਗਨ ਕੋਲ ਜ਼ਿਆਦਾ ਅਕਾਊਂਟ ਦਾ ਕੰਮ ਹੁੰਦਾ ਜੀ। ਗਗਨ ਆਪਣਾ ਅਕਾਊਂਟੈਂਟ ਹੈ ਤੇ ਆਪਣੇ ਕੋਲ ਸਿਰਫ ਕੰਮ ਇਹੀ ਹੈ ਵੀਡੀਓ ਅਪਲੋਡ ਕਰਨੀ, ਕਸਟਮਰ ਨਾਲ ਗੱਲ ਕਰਨੀ, ਸੂਟ ਬੁੱਕ ਕਰਨਾ। ਲਓ ਜੀ, ਬਲੈਕ ਕਲਰ, ਵਾਓ, ਬਹੁਤ ਹੀ ਸੋਹਣਾ ਬਲੈਕ ਕਲਰ ਹੈ ਜੀ। ਇਹ ਸ਼ਰਟ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਬਾਟਮ ਹੈਗੀ ਜੀ ਮਸ਼ਲੀਨ ਦੇ ਉੱਪਰ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਇਹ ਨਾ ਛੱਡਣ ਵਾਲੇ ਸੂਟ ਹੈ, ਤੁਹਾਡੇ ਬਜਟ ਦੇ ਵਿੱਚ ਸੂਟ ਨੇ ਜੀ ਇਹ ਵਾਲੇ। ਔਰ ਫੈਬਰਿਕ ਦੀ ਗੱਲ ਕਰਾਂ ਤਾਂ ਬਹੁਤ ਹੀ ਸੌਫਟ ਫੈਬਰਿਕ ਹੈ, ਹਲਕੀ ਜਿਹੀ ਸ਼ਾਈਨ ਹੈ ਵਿੱਚ, ਬਹੁਤ ਪਿਆਰੀ ਲੱਗ ਰਹੀ ਹੈ ਜੀ ਸ਼ਾਈਨ। ਲਓ ਜੀ, ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ ਔਰ ਨਾਲ ਹੀ ਵੌਇਸ ਮੈਸੇਜ ਜ਼ਰੂਰ ਭੇਜ ਦਿਆ ਕਰੋ ਕਿ ਦੀ ਅਸੀਂ ਇਹ ਵਾਲਾ ਸੂਟ ਸਟਿਚਿੰਗ ਕਰਵਾ ਕੇ ਲੈਣਾ ਜਾਂ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ। ਅਗਰ ਦੁਪੱਟਾ ਤੁਸੀਂ ਲਗਵਾਉਣਾ ਚਾਹੁੰਦੇ ਹੋ, ਦੁਪੱਟਾ ਵੀ ਲਗਵਾ ਸਕਦੇ ਹੋ। ਕਈ ਵਾਰ ਆਪਣੇ ਕੋਲ ਦੁਪੱਟੇ ਜਿਹੜੇ ਪਏ ਹੁੰਦੇ, ਆਪਾਂ ਉਹਨਾਂ ਨੂੰ ਰੀਡਾਈ ਵੀ ਕਰਵਾ ਲੈਂਦੇ ਆ, ਠੀਕ ਹੈ ਜੀ। ਅਗਰ ਤੁਹਾਡੇ ਕੋਲ ਦੁਪੱਟਾ ਪਿਆ ਤਾਂ ਤੁਸੀਂ ਬਿਨਾਂ ਦੁਪੱਟੇ ਤੋਂ ਸੂਟ ਜਿਹੜਾ ਬਾਏ ਕਰ ਸਕਦੇ ਹੋ। ਅਗਰ ਤੁਸੀਂ ਆਪਣੇ ਕੋਲ ਦੁਪੱਟਾ ਕੋਈ ਵੀ ਲਗਵਾ ਸਕਦੇ ਹੋ ਨਾਲ। ਤੇ ਲਓ ਜੀ, ਇਹ ਸੀ ਅਗਲਾ ਕਲਰ। ਵਾਓ, ਬਹੁਤ ਹੀ ਸੋਹਣਾ ਬੋਟਲ ਗ੍ਰੀਨ ਕਲਰ ਹੈ ਜੀ, ਇਹ ਬੜਾ ਹੀ ਪਿਆਰਾ ਹੈ ਜੀ। ਇਹ ਸਾਰੇ ਦੇਖੋ, ਤੁਹਾਨੂੰ ਜਿੰਨੇ ਇਹਦੇ ਸ਼ਿਮਰ ਦੇ ਸੂਟ ਦਿਖਾਏ ਸਾਰੇ ਲਾਈਟ ਔਰ ਡਾਰਕ ਦਿਖਾਏ ਆ ਜੀ। ਬਹੁਤ ਹੀ ਸੋਹਣਾ ਜਿਹੜਾ ਕਲਰ ਹੈ, ਦੇਖੋ ਚੈੱਕ ਕਰੋ। ਔਰ ਵੇਖੋ ਬਾਟਮ ਬਹੁਤ ਸੋਹਣੀ ਨਾਲ ਮਸ਼ਲੀਨ ਦੀ ਬਣੀ ਹੋਈ ਹੈ, ਬੋਟਲ ਗ੍ਰੀਨ ਕਲਰ ਹੈ ਜੀ। ਆ ਬਹੁਤ ਹੀ ਸੋਹਣੇ ਡਿਜ਼ਾਈਨ ਹੈ ਜੀ, ਇਹਦੇ ਉੱਪਰ ਮਲਟੀ ਕਲਰ ਦੀ ਲੈਸਿਸ ਵਗੈਰਾ ਲਗਾ ਕੇ ਇਹਨੂੰ ਆਪਾਂ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਜਿਹੜਾ ਕਰ ਸਕਦੇ ਹਾਂ। ਅਗਰ ਤੁਸੀਂ ਟਰਾਊਜ਼ਰ ਲਾਈਕ ਕਰਦੇ, ਟਰਾਊਜ਼ਰ ਵੀ ਤੁਸੀਂ ਬਣਵਾ ਸਕਦੇ ਹੋ। ਅਗਰ ਤੁਸੀਂ ਸਲਵਾਰ ਲਾਈਕ ਕਰਦੇ, ਸਲਵਾਰ ਵੀ ਤੁਸੀਂ ਬਣਾ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਹੋਣਗੇ ਜੀ ਇਹ ਵਾਲੇ। ਔਰ ਜਿਹੜਾ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਹੋ ਰਿਹਾ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਬਾਏ ਕਰਨਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਲਓ ਜੀ, ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਤੁਸੀਂ ਮੈਨੂੰ ਕਰੀ ਜਾਓ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਜੀ, ਮਸਟਰਡ ਕਲਰ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਕਲਰ ਨੇ ਜੀ ਸਾਰੇ ਹੀ ਅੱਜ ਕੱਲ੍ਹ, ਜਿਵੇਂ ਲਵੈਂਡਰ ਹੋ ਗਿਆ, ਪਰਪਲ ਹੋ ਗਿਆ, ਮਸਟਰਡ ਹੋ ਗਿਆ, ਰਸਟ ਹੋ ਗਿਆ। ਤੇ ਦੇਖੋ ਕਿੰਨਾ ਸੋਹਣਾ ਕਲਰ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਮਸ਼ਲੀਨ ਦੀ ਬਾਟਮ ਰਹੇਗੀ ਔਰ ਇਹ ਵਾਲੀ ਸ਼ਿਮਰ ਦੀ ਰਹੇਗੀ ਜੀ ਸ਼ਰਟ। ਅਗਰ ਮੈਂ ਗੱਲ ਕਰਾਂ ਪਰਸਨਲੀ, ਮੈਨੂੰ ਇਹ ਫੈਬਰਿਕ ਬਹੁਤ ਜ਼ਿਆਦਾ ਮੈਂ ਲਾਈਕ ਕਰਦੀ ਹਾਂ ਜੀ। ਉਹ ਗੱਲ ਵੱਖਰੀ ਕਿ ਮੇਰੇ ਟੇਲਰ ਮਾਸਟਰ ਥੋੜਾ ਮੈਨੂੰ ਲੇਟ ਕਰ ਦਿੰਦਾ ਮੇਰੇ ਸੂਟ ਸਿਲਾਈ ਕਰਨ ਦੇ ਵਿੱਚ, ਤੇ ਮੇਰੇ ਸੂਟ ਜਿਹੜੇ ਨੇ ਰਹਿ ਜਾਂਦੇ ਨੇ। ਤੇ ਕਾਫੀ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੂੰ ਇਹ ਸੂਟ ਪਸੰਦ ਆ ਜਾਂਦੇ ਨੇ। ਕਈ ਵਾਰ ਖੁਦ ਨੂੰ ਮੈਨੂੰ ਕੱਪੜਾ ਨਹੀਂ, ਇਹ ਵਾਲਾ ਸੂਟ ਡਿਜ਼ਾਈਨ ਜਿਹੜਾ ਮੈਂ ਪਸੰਦ ਕਰਦੀ ਉਹ ਮਿਲਦਾ ਨਹੀਂ ਹੈਗਾ, ਕਿਉਂਕਿ ਦੀਦੀ ਹੋਰੀ ਨਾਲ ਦੀ ਨਾਲ ਬੁੱਕ ਕਰ ਲੈਂਦੇ ਨੇ, ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਪਤਾ ਹੈ ਕਿ ਵਾਕਈ ਇਹ ਚੀਜ਼ ਬਹੁਤ ਪਿਆਰੀ ਹੈ। ਤੇ ਤੁਸੀਂ ਆਪਣੇ ਵਾਸਤੇ ਦੋ ਤਿੰਨ ਸੂਟ ਕਰਵਾ ਸਕਦੇ ਹੋ ਆਪਣੀ ਫੈਮਿਲੀ 'ਚ ਕਿਸੇ ਤੁਹਾਡੇ ਮੈਂਬਰ ਨੇ, ਕਾਫੀ ਸਾਰੀਆਂ ਭੈਣਾਂ ਇਕੱਠੀਆਂ ਨੇ, ਜਿਵੇਂ ਦਰਾਣੀ ਜਠਾਣੀ ਹੋ ਗਈਆਂ, ਨੂੰਹ ਸੱਸ ਹੋ ਗਈਆਂ, ਹਨਾ, ਤੇ ਤੁਸੀਂ ਉਹਨਾਂ ਵਾਸਤੇ ਸਾਰਿਆਂ ਵਾਸਤੇ ਸੂਟ ਜਿਹੜੇ ਨੇ ਬੁੱਕ ਕਰ ਸਕਦੇ ਹੋ। ਤੇ ਬਹੁਤ ਹੀ ਸੋਹਣੇ ਡਿਜ਼ਾਈਨ ਨੇ ਜੀ ਇਹਦੇ ਵਿੱਚ, ਜਿੰਨੇ ਡਿਜ਼ਾਈਨ ਤੁਹਾਨੂੰ ਦਿਖਾਏ ਨੇ ਉਹਦੇ ਵਿੱਚੋਂ ਦੋ ਤਿੰਨ ਡਿਜ਼ਾਈਨ ਕਲਰ ਅਲੱਗ-ਅਲੱਗ ਨੇ। ਆਹ ਦੇਖੋ, ਇੱਕ ਆਹ ਤੁਹਾਨੂੰ ਇਹ ਦਿਖਾਇਆ, ਇੱਕ ਇਹ 'ਚ ਮਜੰਟਾ ਦਿਖਾਇਆ, ਤੇ ਬਹੁਤ ਹੀ ਸੋਹਣੇ ਕਲਰ ਹੈ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈ। ਮਸ਼ਲੀਨ ਦੀ ਬਾਟਮ ਰਹੇਗੀ, ਸ਼ਿਮਰ ਦੀ ਜਿਹੜੀ ਸ਼ਰਟ ਰਹੇਗੀ।
ਔਰ ਸਾਡੇ ਕੋਲ ਜਿਹੜਾ ਤੁਹਾਨੂੰ ਬ੍ਰਾਂਡ ਮਿਲੇਗਾ ਜੀ, ਕੋਈ ਵੀ ਹੋਊਗਾ ਬ੍ਰਾਂਡ, ਉਹਦੇ ਉੱਪਰ ਸਟੈਂਪ ਲੱਗੀ ਹੋਊਗੀ। ਬਿਨਾਂ ਸਟੈਂਪ ਤੋਂ ਤੁਹਾਨੂੰ ਜਿਹੜਾ ਨਹੀਂ ਦੇਵਾਂਗੇ ਜੀ, ਕਿਉਂਕਿ ਬਿਨਾਂ ਸਟੈਂਪ ਦੀ ਕੋਈ ਗਾਰੰਟੀ ਨਹੀਂ ਹੈਗੀ, ਠੀਕ ਹੈ ਜੀ। ਤੇ ਕਾਫੀ ਮੈਸੇਜ ਇਹੀ ਹੁੰਦੇ ਆ ਵੀ ਦੀਦੀ ਕੱਪੜਾ ਐਵੇਂ ਨਾ ਹੋ ਜਾਏ, ਕੱਪੜਾ ਉਵੇਂ ਨਾ ਹੋ ਜਾਏ। ਦੇਖੋ ਆਪਾਂ ਤਾਂ ਦੇਖੋ ਆਪਣੀ ਸੋਚ ਦੇ ਵਿੱਚ ਬਹੁਤ ਵਧੀਆ ਫੈਬਰਿਕ ਲੈ ਕੇ ਆਉਂਦੇ ਆ ਵੀ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਾ ਆਵੇ। ਤੇ ਕਈ ਵਾਰ ਜਦੋਂ ਦੇਖੋ ਪਤਾ ਨਹੀਂ ਆਪਾਂ ਕੀ ਕਰ ਲੈਂਦੇ ਹਾਂ ਕੱਪੜੇ ਨੂੰ, ਕਈ ਵਾਰ ਵਾਸ਼ ਕਿਸੇ ਇਹੋ ਜਿਹੀ ਸਰਫ ਨਾਲ ਜਾਂ ਇਸ ਤਰੀਕੇ ਨਾਲ ਕਰ ਲੈਂਦੇ ਕਿ ਫੈਬਰਿਕ ਜਿਹੜਾ ਖਰਾਬ ਹੋ ਜਾਂਦਾ। ਤਾਂ ਪਲੀਜ਼ ਵਾਸ਼ ਕਰਨ ਵੇਲੇ ਧਿਆਨ ਰੱਖਿਆ ਕਰੋ। ਜਿਹੜੇ ਆਪਣੇ ਮਹਿੰਗੇ ਸੂਟ ਹੁੰਦੇ ਨੇ, ਕੋਸ਼ਿਸ਼ ਕਰਿਆ ਕਰੋ ਉਹਨੂੰ ਈਜ਼ੀ ਦੇ ਵਿੱਚ ਵਾਸ਼ ਕਰਿਆ ਕਰੋ, ਸ਼ੈਂਪੂ ਨਾਲ ਵਾਸ਼ ਕਰ ਲਿਆ ਕਰੋ, ਬਹੁਤ ਹੀ ਆਰਾਮ ਨਾਲ ਜਿਹੜਾ ਆਪਣਾ ਸੂਟ ਹੈ ਉਹ ਸਾਫ਼ ਹੋ ਜਾਂਦਾ। ਕਿਉਂਕਿ ਇੰਨਾ ਜ਼ਿਆਦਾ ਤਾਂ ਆਪਾਂ ਦੇਖੋ ਗੰਦਾ ਹੁੰਦਾ ਨਹੀਂ, ਕੋਈ ਵੀ ਸੂਟ ਆਪਾਂ ਪਾਉਂਦੇ ਹਾਂ ਸਿਰਫ ਦੋ ਢਾਈ ਘੰਟੇ ਵਾਸਤੇ ਵੇਅਰ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਸੂਟ ਜਿਹੜਾ ਸਾਈਡ ਤੇ ਰੱਖ ਦਿੰਦੇ ਹਾਂ। ਹਲਕੀ ਈਜ਼ੀ ਲਓ, ਈਜੀ ਨਾਲ ਵਾਸ਼ ਕਰੋ। ਆਪਣੇ ਜਿਹੜੇ ਘਰੇ ਆਪਾਂ ਨੇ ਜਿਵੇਂ ਗਰਮ ਸੂਟ ਤੁਹਾਨੂੰ ਪਹਿਲਾਂ ਦਿਖਾਏ ਨੇ ਵਾਲੇ, ਇਹ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਈਜੀ ਤੁਸੀਂ ਵਾਸ਼ ਕਰ ਸਕਦੇ ਹੋ, ਠੀਕ ਹੈ ਜੀ। ਡਰਾਈ ਕਲੀਨਿੰਗ ਦੇ ਚੱਕਰ 'ਚ ਮੈਨੂੰ ਪਤਾ ਇੰਨਾ ਟਾਈਮ ਹੁੰਦਾ ਨਹੀਂ, ਨਾ ਹੀ ਆਪਾਂ ਡੇਲੀ ਆਪਾਂ ਡਰਾਈ ਕਲੀਨਿੰਗ ਜਿਹੜੀ ਕਰਵਾ ਸਕਦੇ ਹਾਂ। ਹਾਂ, ਜਿਹੜੇ ਕਾਫੀ ਜ਼ਿਆਦਾ ਕੋਸਟਲੀ ਸੂਟ ਹੁੰਦੇ ਆ ਜਿਵੇਂ ਪਾਰਟੀ ਵੇਅਰ, ਉਹਨਾਂ ਨੂੰ ਆਪਾਂ ਡਰਾਈ ਕਲੀਨਿੰਗ ਜ਼ਰੂਰ ਕਰਵਾ ਸਕਦੇ ਹਾਂ ਬਿਲਕੁਲ। ਤੇ ਲਓ ਜੀ, ਇਹ ਸੀ ਅੱਜ ਵਾਲੀ ਕਲੈਕਸ਼ਨ। ਹੋਪ ਕਿ ਤੁਹਾਨੂੰ ਇਹ ਵਾਲੀ ਵੀ ਕਲੈਕਸ਼ਨ ਬਹੁਤ ਵਧੀਆ ਰਹੇ ਲੱਗੀ ਹੋਣੀ ਹੈ, ਕਿਉਂਕਿ ਇਹ ਵਾਲੇ ਸੂਟ ਨੇ ਜੀ ਸ਼ਿਮਰ ਦੇ ਉੱਪਰ ਨੇ ਜੀ, ਔਰ ਬਾਟਮ ਜਿਹੜੀ ਮਸ਼ਲੀਨ ਦੀ ਹੈ, ਔਰ ਜਿਹੜੇ ਉੱਪਰ ਪ੍ਰਾਈਸ ਸ਼ੋ ਹੋਏ ਨੇ ਤੁਹਾਨੂੰ ਵਿਦਆਊਟ ਦੁਪੱਟਾ ਹੋਏ ਨੇ, ਵਿਦਆਊਟ ਸਟਿਚਿੰਗ ਹੋਏ ਆ, ਠੀਕ ਹੈ। ਤੇ ਦੂਸਰੀ ਗੱਲ ਹੋਰ ਸਾਰਿਆਂ ਦਾ ਸਵਾਲ ਇਹੀ ਹੈ ਕਿ ਦੀਦੀ ਸਾਡਾ ਕੋਰੀਅਰ ਘਰ ਬੈਠੇ ਸਾਨੂੰ ਮਿਲ ਸਕਦਾ? ਬਿਲਕੁਲ ਜੀ, ਤੁਸੀਂ ਇਹ ਵਾਲੇ ਸੂਟ ਘਰ ਬੈਠੇ ਆਰਡਰ ਕਰ ਸਕਦੇ ਹੋ ਔਰ ਘਰ ਬੈਠੇ ਤੁਸੀਂ ਸੂਟ ਸਾਡੇ ਤੋਂ ਮੰਗਵਾ ਸਕਦੇ ਹੋ। ਤਾਂ ਪਲੀਜ਼ ਅਗਰ ਤੁਸੀਂ ਜਦੋਂ ਪੇਮੈਂਟ ਕਰਦੇ ਹੋ ਟੈਨਸ਼ਨ ਫ੍ਰੀ ਰਿਹਾ ਕਰੋ, ਤੁਹਾਡੀ ਪੇਮੈਂਟ ਬਿਲਕੁਲ ਸਹੀ ਜਗ੍ਹਾ ਪਹੁੰਚੀ ਹੁੰਦੀ ਹੈ। ਔਰ ਤੁਹਾਨੂੰ ਮੈਂ ਨਾਲ ਦੀ ਨਾਲ ਆਪਣਾ ਗੂਗਲ ਪੇ ਨੰਬਰ ਸੈਂਡ ਕਰ ਦਿੰਦੀ ਆ, ਕਈ ਵਾਰ ਮੈਂ ਤੁਹਾਨੂੰ ਆਪਣਾ ਕਿਊ ਆਰ ਕੋਡ ਸੈਂਡ ਕਰ ਦਿੰਦੀ ਆ। ਅੱਜ ਕੱਲ੍ਹ ਕਿਊ ਆਰ ਕੋਡ ਦੇ ਉੱਪਰ ਪਤਾ ਨਹੀਂ ਦੋ ਹਜ਼ਾਰ ਤੋਂ ਵੱਧ ਪੇਮੈਂਟ ਜਿਹੜੀ ਉਹ ਨਹੀਂ ਜਾ ਰਹੀ ਹੈਗੀ, ਇਸ ਕਰਕੇ ਕਾਫੀ ਪ੍ਰੋਬਲਮ ਆ ਰਹੀ ਹੈ। ਤਾਂ ਫਿਰ ਤੁਸੀਂ ਮੈਨੂੰ ਗੂਗਲ ਪੇ ਨੰਬਰ ਤੇ ਪੇਮੈਂਟ ਸੈਂਡ ਕਰ ਸਕਦੇ ਹੋ। ਹਾਂ, ਪੇਮੈਂਟ ਜਦੋਂ ਵੀ ਤੁਸੀਂ ਸੈਂਡ ਕਰਨੀ ਸਕਰੀਨਸ਼ਾਟ ਜ਼ਰੂਰ ਸੈਂਡ ਕਰਿਆ ਕਰੋ ਨਾਲ। ਸਕਰੀਨਸ਼ਾਟ ਜਦੋਂ ਅਗਰ ਸੈਂਡ ਕਰਦੇ ਤਾਂ ਉਹ ਸਕਰੀਨਸ਼ਾਟ ਮੇਰੇ ਕੋਲ ਵੀ ਰਹਿੰਦਾ ਔਰ ਤੁਹਾਡੇ ਕੋਲ ਵੀ ਰਹਿੰਦਾ। ਔਰ ਅਗਰ ਕੱਲ ਨੂੰ ਹੈ ਨਾ ਆਪਣੇ ਚ ਕੋਈ ਮਿਸਅੰਡਰਸਟੈਂਡਿੰਗ ਹੁੰਦੀ, ਆਪਾਂ ਇੱਕ ਦੂਜੇ ਨੂੰ ਐਕਸਪਲੇਨ ਕਰ ਸਕਦੇ ਹਾਂ ਵੀ ਤੁਹਾਡੀ ਪੇਮੈਂਟ ਇੰਨੀ ਆਈ ਹੋਈ ਹੈ। ਵੈਸੇ ਵਾਹਿਗੁਰੂ ਦੀ ਕਿਰਪਾ ਹੈ, ਹੁਣ ਤੱਕ ਦਾ ਬਹੁਤ ਸੋਹਣਾ ਕੰਮ ਚੱਲ ਰਿਹਾ, ਤੁਹਾਡਾ ਸਾਥ ਸਾਰਿਆਂ ਦਾ ਬਹੁਤ ਜ਼ਿਆਦਾ ਹੈ ਜੀ। ਇਸੇ ਤਰੀਕੇ ਨਾਲ ਸਾਥ ਦਿੰਦੇ ਰਹੋ ਔਰ ਨਵੀਂ ਨਵੀਂ ਕਲੈਕਸ਼ਨ ਅਸੀਂ ਵੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।